ਪਠਾਨਕੋਟ ਏਅਰਬੇਸ ਤੇ ਹੋਏ ਅੱਤਵਾਦੀ ਹਮਲੇ ਦੌਰਾਨ ਸੁਰਖੀਆਂ 'ਚ ਰਹੇ ਪੰਜਾਬ ਪੁਲਿਸ ਦੇ SP Salwinder ਸਿੰਘ ਅੱਜ ਚੰਡੀਗੜ੍ਹ 'ਚ ਆਈਜੀ ਪ੍ਰੋਵੀਜ਼ਨ ਗੁਰਪ੍ਰੀਤ ਦਿਓ ਸਾਹਮਣੇ ਪੇਸ਼ ਹੋਣਗੇ। ਇੱਥੇ ਸਲਵਿੰਦਰ ਸਿੰਘ ਵੱਲੋਂ ਮਹਿਲਾ ਸਿਪਾਹੀਆਂ ਦੇ ਸ਼ੋਸ਼ਣ ਮਾਮਲੇ 'ਚ ਆਪਣੇ ਬਿਆਨ ਦਰਜ ਕਰਵਾਏ ਜਾਣੇ ਨੇ। ਗੁਰਦਾਸਪੁਰ ਦੀਆਂ ਕੁਝ ਮਹਿਲਾ ਸਿਪਾਹੀਆਂ ਨੇ ਸਲਵਿੰਦਰ ਤੇ ਸਰੀਰਕ ਸ਼ੋਸ਼ਣ ਦਾ ਇਲਜ਼ਾਮ ਲਾਇਆ ਹੈ। ਇਲਜ਼ਾਮ ਨੇ ਕਿ ਸਲਵਿੰਦਰ ਨੇ ਗੁਰਦਾਸਪੁਰ ਦੇ ਐਸਪੀ ਰਹਿੰਦਿਆਂ ਇਹਨਾਂ ਦਾ ਸਰੀਰਕ ਸ਼ੋਸ਼ਣ ਕੀਤਾ। ਉਧਰ ਸਲਵਿੰਦਰ ਸਿੰਘ ਖਿਲਾਫ ਕੱਲ੍ਹ ਵੀ ਗੁਰਦਾਸਪੁਰ 'ਚ ਬਲਾਤਕਾਰ ਅਤੇ ਰਿਸ਼ਵਤ ਲੈਣ ਦਾ ਇੱਕ ਹੋਰ ਕੇਸ ਦਰਜ ਹੋਇਆ ਹੈ। ਗੁਰਦਾਸਪੁਰ ਦੇ ਰਹਿਣ ਵਾਲੇ ਰੇਪ ਦੇ ਹੀ ਇੱਕ ਮੁਲਜ਼ਮ ਨੇ ਸ਼ਿਕਾਇਤ ਕਰਵਾਈ ਸੀ ਕਿ ਸਲਵਿੰਦਰ ਨੇ ਜਾਂਚ ਉਸਦੇ ਹੱਕ ਵਿੱਚ ਕਰਨ ਲਈ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਲਈ ਸੀ। ਇਲਜ਼ਾਮ ਨੇ ਕਿ ਇਸੇ ਦੌਰਾਨ ਸਲਵਿੰਦਰ ਨੇ ਉਸੇ ਦੀ ਪਤਨੀ ਨਾਲ ਜ਼ਬਰਦਸਤੀ ਕੀਤੀ। ਹੋਰ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਨਪਿੰਦਰ ਬਰਾੜ ਦੇ ਨਾਲ। ਨਪਿੰਦਰ, ਕੀ ਪੂਰਾ ਮਾਮਲਾ ਹੈ?
ਨਵਦੀਪ, ਗੁਰਦਾਸਪੁਰ ਦੇ ਵਿੱਚ ਤੈਨਾਤ ਕੁਝ ਮਹਿਲਾ ਸਿਪਾਹੀਆਂ ਨੇ ਸ਼ਿਕਾਇਤ ਕੀਤੀ ਸੀ SP Salwinder ਸਿੰਘ ਦੇ ਖਿਲਾਫ ਕਿ ਗੁਰਦਾਸਪੁਰ ਦਾ ਐਸਪੀ ਰਹਿੰਦਿਆਂ ਉਸਨੇ ਉਹਨਾਂ ਮਹਿਲਾ ਜਿਹੜੀਆਂ ਸਿਪਾਹੀਆਂ ਨੇ ਉਹਨਾਂ ਦਾ ਸਰੀਰਕ ਸ਼ੋਸ਼ਣ ਕੀਤਾ। ਲਗਾਤਾਰ ਇਸ ਮਾਮਲੇ ਦੀ ਜਾਂਚ ਚੱਲ ਰਹੀ ਹੈ। ਪਹਿਲਾਂ ਸਥਾਨਕ ਪੱਧਰ ਤੇ ਇਸ ਦੀ ਜਾਂਚ ਹੋਈ, ਉਸ ਤੋਂ ਬਾਅਦ ਜਿਹੜੀ ਇਹ ਜਾਂਚ ਹੈ ਆਈਜੀ ਗੁਰਪ੍ਰੀਤ ਦਿਓ ਦੇ ਹਵਾਲੇ ਕੀਤੀ ਗਈ ਹੈ। ਆਈਜੀ ਗੁਰਪ੍ਰੀਤ ਦਿਓ ਇਸ ਤੋਂ ਪਹਿਲਾਂ ਜਿਹੜੀਆਂ ਮਹਿਲਾ ਸਿਪਾਹੀ ਨੇ ਸ਼ਿਕਾਇਤ ਕਰਤਾ ਉਹਨਾਂ ਤੋਂ ਪੁੱਛਗਿੱਛ ਕਰ ਚੁੱਕੇ, ਉਹਨਾਂ ਦੇ ਬਿਆਨ ਦਰਜ ਕੀਤੇ ਜਾ ਚੁੱਕੇ ਨੇ। ਅੱਜ ਇਸ ਪੂਰੇ ਮਾਮਲੇ ਦੇ ਵਿੱਚ SP Salwinder ਸਿੰਘ ਨੂੰ ਬੁਲਾਇਆ ਗਿਆ ਕਿ ਉਹ ਆਪਣਾ ਪੱਖ ਸਪਸ਼ਟ ਕਰਨ ਔਰ ਇਸ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਉਣ। ਸਲਵਿੰਦਰ ਸਿੰਘ ਲਗਾਤਾਰ ਵਿਵਾਦਾਂ ਦੇ ਵਿੱਚ ਚੱਲਦੇ ਆ ਰਹੇ ਨੇ। ਕੱਲ ਹੀ ਉਹਨਾਂ ਦੇ ਖਿਲਾਫ ਇੱਕ ਹੋਰ ਮਾਮਲਾ ਦਰਜ ਕੀਤਾ ਗਿਆ ਰੇਪ ਔਰ ਭ੍ਰਿਸ਼ਟਾਚਾਰ ਦਾ। ਇਸ ਤੋਂ ਪਹਿਲਾਂ ਉਹ ਪਠਾਨਕੋਟ ਹਮਲੇ ਨੂੰ ਲੈ ਕੇ ਵੀ ਚਰਚਾ 'ਚ ਰਹੇ ਨੇ, ਵਿਵਾਦਾਂ 'ਚ ਰਹੇ ਨੇ। ਅਜਿਹੇ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ SP Salwinder ਸਿੰਘ ਦੀ ਜਿਹੜੀ ਛਵੀ ਹੈ ਉਹ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਲਗਾਤਾਰ ਉਹ ਗੰਭੀਰ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਨੇ, ਪਰ ਅੱਜ ਉਹ ਕਿਸ ਤਰ੍ਹਾਂ ਆਪਣਾ ਪੱਖ ਦਿੰਦੇ ਨੇ, ਕੀ ਆਈਜੀ ਗੁਰਪ੍ਰੀਤ ਦਿਓ ਉਹਨਾਂ ਵੱਲੋਂ ਦਿੱਤੇ ਪੱਖ ਨਾਲ ਸੰਤੁਸ਼ਟ ਹੁੰਦੇ ਨੇ ਜਾਂ ਉਸ ਤੋਂ ਬਾਅਦ ਜਿਹੜੀ ਕੀ ਕਾਰਵਾਈ ਹੋਵੇਗੀ SP Salwinder ਸਿੰਘ ਦੇ ਖਿਲਾਫ, ਇਹ ਦੇਖਣਾ ਹੋਵੇਗਾ। ਪਰ ਫਿਲਹਾਲ ਅੱਜ SP Salwinder ਸਿੰਘ ਆਪਣੇ ਬਿਆਨ ਦਰਜ ਕਰਾਉਣਗੇ ਮਹਿਲਾ ਸਿਪਾਹੀਆਂ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਨੂੰ ਲੈ ਕੇ। ਨਵਦੀਪ।
ਜੀ ਧੰਨਵਾਦ ਨਪਿੰਦਰ ਇਸ ਸਾਰੀ ਜਾਣਕਾਰੀ ਦੇ ਲਈ।